ਅੰਮ੍ਰਿਤ ਬਾਣੀ ਅਮਰ ਕਥਾ ਸ੍ਰੀ ਗੁਰੂ ਰਵਿਦਾਸ ਜੀ ਦਾ ਨਾਮ ਰੱਖਣਾ। ਗੁਰੂ ਸਾਹਿਬ ਦੱਸਦੇ ਹਨ ਕਿ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਨੇ ਜਨਮ ਧਾਰਨ ਤੋਂ ਬਾਅਦ ਆਪਣੀ ਮਾਂ ਦਾ ਦੁੱਧ ਨਾ ਪੀਤਾ। ਮਾਤਾ ਪਿਤਾ ਆਪਣੇ ਲਾਡਲੇ ਪੁੱਤਰ ਦਾ ਗੁਲਾਬ ਦੇ ਫੁੱਲਾਂ ਵਾਂਗੂ ਖਿੜਿਆ ਹੋਇਆ ਨੂਰ ਭਰਿਆ ਸੁੰਦਰ ਚਿਹਰਾ ਦੇਖ ਕੇ ਬੜੇ ਹੈਰਾਨ ਹੋਏ। ਉਧਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਧਾਰਨ ਸਮੇਂ ਤੋਂ ਪਹਿਲੇ ਗੁਰੂ ਰਵਿਦਾਸ ਜੀ ਨਾਲ ਪ੍ਰਮਾਤਮਾ ਨੇ ਇਹ ਵਾਅਦਾ ਕਰਕੇ ਜਨਮ ਧਾਰਨ ਕਰਨ ਲਈ ਆਏ ਸਨ ਕਿ ਆਪ ਖੁਦ ਘਰ ਆ ਕੇ ਅੰਨ ਜਲ ਤੇ ਪ੍ਰਸਾਦ ਨੂੰ ਭੋਗ ਲਾਓ ਤੇ ਫੇਰ ਮੈਂ ਆਪਣੀ ਮਾਤਾ ਦਾ ਦੁੱਧ ਭੋਗ ਲਾਵਾਂਗਾ। ਸਾਹਿਬ ਸਤਿਗੁਰੂ ਰਵਿਦਾਸ ਜੀ ਦੇ ਜਨਮ ਲੈਂਦੇ ਤਾਰ ਹੀ ਸੱਚਖੰਡ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਡੰਕੇ ਖਿੜ ਗਏ। ਸਤਿਗੁਰੂ ਬਾਲਕ ਜੀ ਦੀ ਸੱਚੀ ਜੋਤ ਦਾ ਚਮਕਾਰਾ ਦੇਖ ਕੇ ਹਰੀ ਭਗਵਾਨ ਜੀ ਅੰਮ੍ਰਿਤ ਵੇਲੇ ਸਵੇਰੇ ਹੁੰਦੇ ਹੀ ਸੰਤੋਖ ਦਾਸ ਜੀ ਦੇ ਘਰ ਹਰੀ ਭਗਵਾਨ ਜੀ ਇੱਕ ਸਾਧੂ, ਇੱਕ ਸੰਤ, ਇੱਕ ਮਹਾਤਮਾ ਦੇ ਰੂਪ ਵਿੱਚ ਜਨਮ ਧਾਰ ਕੇ ਆਏ ਸਨ। ਸ੍ਰੀ ਸੰਤੋਖ ਦਾਸ ਜੀ ਨੇ ਆਏ ਮਹਾਤਮਾ ਦਾ ਬੜਾ ਆਦਰ, ਬੜਾ ਮਾਣ, ਬੜਾ ਸਤਿਕਾਰ ਕੀਤਾ। ਸੰਤ ਮਹਾਤਮਾ ਦੇ ਕੰਨਾਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੋ ਬਾਲਕ ਜੀ ਦੇ ਰੂਪ ਵਿੱਚ ਹਨ, ਉਹਨਾਂ ਦੇ ਰੋਂਦਿਆਂ ਦੀ ਆਵਾਜ਼ ਪਈ। ਉਹ ਸਾਧੂ, ਉਹ ਸੰਤ, ਉਹ ਮਹਾਤਮਾ ਜੀ ਨੇ ਬਾਲਕ ਦੀ ਆਵਾਜ਼ ਸੁਣ ਕੇ ਪੁੱਛਿਆ ਕਿ ਇਹ ਬਾਲਕ ਕਿਉਂ ਰੋਂਦਾ ਹੈ? ਪਿਤਾ ਸੰਤੋਖ ਦਾਸ ਜੀ ਨੇ ਕਿਹਾ ਕਿ ਹੇ ਸੰਤ ਮਹਾਤਮਾ ਜੀ, ਇਸ ਬਾਲਕ ਨੇ ਜਨਮ ਲੈਣ ਤੋਂ ਬਾਅਦ ਆਪਣੀ ਮਾਤਾ ਦਾ ਦੁੱਧ ਨਹੀਂ ਚੁੰਘਿਆ। ਫਿਰ ਸੰਤ ਮਹਾਤਮਾ ਜੀ ਨੇ ਅੰਦਰ ਆ ਕੇ ਬਾਲਕ ਨੂੰ ਦੇਖਿਆ ਤੇ ਅੱਖੀਆਂ ਵਿੱਚ ਅੱਖੀਆਂ ਲਾਈਆਂ ਤੇ ਸੂਰਜ ਦੇਵਤੇ ਦੀ ਤਰ੍ਹਾਂ ਚਿਹਰਾ ਚਮਕਦਾ ਦੇਖ ਕੇ ਸੱਚੀ ਜੋਤ ਦਾ ਬਿਜਲੀ ਵਾਂਗ ਚਮਕਾਰਾ ਪਿਆ। ਸਤਿਗੁਰੂ ਰਵਿਦਾਸ ਮਹਾਰਾਜ ਬਾਲਕ ਰੂਪ ਵਿੱਚ ਹਨ ਤੇ ਬੜੇ ਮੁਸਕਰਾਏ। ਤਾਂ ਫਿਰ ਸਾਧੂ ਸੰਤ ਮਹਾਤਮਾ ਜੀ ਹਰੀ ਭਗਵਾਨ ਜੀ ਨੇ ਖੁਦ ਆਪ ਘਰ ਆ ਕੇ ਦੁੱਧ ਪੀਤਾ, ਕਿਉਂਕਿ ਉਸ ਸਮੇਂ ਛੂਤ ਛਾਤ ਤੇ ਊਚ ਨੀਚ ਦਾ ਬਹੁਤ ਪਸਾਰਾ ਸੀ। ਦੁਨੀਆ ਵਿੱਚ ਪਾਪਾਂ ਦੀ ਹੱਦ ਹੋ ਗਈ ਸੀ। ਇਸ ਲਈ ਬ੍ਰਾਹਮਣਾਂ ਪਖੰਡੀਆਂ ਦਾ ਮਾਨ ਤੋੜਨ ਦੇ ਲਈ ਆਪ ਖੁਦ ਹਰੀ ਭਗਵਾਨ ਜੀ ਨੇ ਸੰਤ ਮਹਾਤਮਾ ਦਾ ਸਰੂਪ ਧਾਰਨ ਕਰਕੇ ਘਰ ਆ ਕੇ ਪਹਿਲਾਂ ਦੁੱਧ ਆਪ ਪੀਤਾ ਸੀ, ਫਿਰ ਸਤਿਗੁਰੂ ਰਵਿਦਾਸ ਜੀ ਨੇ ਪੀਤਾ। ਫਿਰ ਪਿਤਾ ਸੰਤੋਖ ਦਾਸ ਜੀ ਨੇ ਬੜੇ ਆਦਰ ਨਾਲ ਸੰਤ ਮਹਾਤਮਾ ਜੀ ਨੂੰ ਅੱਛੇ ਸੁੰਦਰ ਸਫੈਦ ਆਸਣ ਪਰ ਬਿਠਾਇਆ ਤੇ ਦੋਵੇਂ ਹੱਥ ਜੋੜ ਕੇ ਸੰਤ ਜੀ ਨੂੰ ਨਮਸਕਾਰ ਕੀਤੇ ਕਿ ਆਪ ਸੰਤ ਮਹਾਤਮਾ ਜੀ ਦੱਸੋ ਕਿ ਬਾਲਕ ਦਾ ਜਨਮ ਕਿਸ ਮਹੂਰਤ ਵਿੱਚ ਹੋਇਆ ਹੈ ਤੇ ਕੀ ਨਾਮ ਨਿਕਲਦਾ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਫਿਰ ਪਿਤਾ ਸੰਤੋਖ ਦਾਸ ਜੀ ਨੇ ਬੜੇ ਆਦਰ ਨਾਲ ਸੰਤ ਮਹਾਤਮਾ ਜੀ ਨੂੰ ਅੱਛੇ ਸੁੰਦਰ ਸਫੈਦ ਆਸਣ ਪਰ ਬਿਠਾਇਆ ਤੇ ਦੋਵੇਂ ਹੱਥ ਜੋੜ ਕੇ ਸੰਤ ਜੀ ਨੂੰ ਨਮਸਕਾਰ ਕੀਤੇ।
ਕਿ ਆਪ ਸੰਤ ਮਹਾਤਮਾ ਜੀ ਦੱਸੋ ਕਿ ਬਾਲਕ ਦਾ ਜਨਮ ਕਿਸ ਮਹੂਰਤ ਵਿੱਚ ਹੋਇਆ ਹੈ ਤੇ ਵੱਡੇ ਭਾਗਾਂ ਵਾਲਾ ਪਿਤਾ ਹੈ ਜਿਹਦੇ ਘਰ ਵਿੱਚ ਸੁੰਦਰ ਬਾਲਕ ਨੇ ਜਨਮ ਧਾਰਨ ਕੀਤਾ ਹੈ। ਤੇਰੇ ਸਾਰੇ ਕੁੱਲ ਕਬੀਲੇ ਦੀ ਤਰੱਕੀ ਹੋਵੇਗੀ। ਫਿਰ ਸੱਚੀ ਜੋਤ ਦਾ ਚਮਕਦਾ ਚਿਹਰਾ ਦੇਖ ਕੇ ਤੇ ਲਗਨ ਜੋੜ ਕੇ ਸੰਤ ਮਹਾਤਮਾ ਜੀ ਕਹਿਣ ਲੱਗੇ ਕਿ ਇਸ ਬਾਲਕ ਦਾ ਤੇਜ ਰਵੀ ਸੂਰਜ ਵਰਗਾ ਹੈ, ਇਸ ਲਈ ਇਸ ਸੁੰਦਰ ਬਾਲਕ ਦਾ ਨਾਮ ਰਵਿਦਾਸ ਨਿਕਲਦਾ ਹੈ। ਸੋ ਮੇਰੀ ਆਪ ਜੀ ਔਰ ਮਾਤਾ ਪਿਤਾ ਜੀ ਨੂੰ ਲੱਖ ਲੱਖ ਵਧਾਈ ਹੋਵੇ। ਇਸ ਬਾਲਕ ਦਾ ਦਰਸ਼ਨ ਕਰਕੇ ਦੁਨੀਆ ਦੇ ਸਭ ਜੀਵ ਤਰਨਗੇ। ਇਸ ਬਾਲਕ ਨੇ ਤੁਹਾਡੇ ਘਰ ਨੂੰ ਬਹੁਤ ਵੱਡੇ ਵੱਡੇ ਭਾਗ ਲਾਏ ਹਨ। ਇਸ ਦੇ ਸਿਰ ਪਰ ਸ਼ੋਭਾ ਦਾ ਛਤਰ ਝੁੱਲੇਗਾ। ਇਸ ਨੂੰ ਚੌਹਾਂ ਵਰਨਾਂ ਦੇ ਲੋਕ ਨਮਸਕਾਰਾਂ ਕਰਨਗੇ ਤੇ ਆਪ ਇਸ਼ਟ ਗੁਰੂ ਮੰਨਣਗੇ। ਇਸ ਲਈ ਬਾਲਕ ਸਭਨਾ ਗੁਰੂਆਂ ਦਾ ਸਿਰ ਗੁਰੂ ਹੋਵੇਗਾ। ਤਿੰਨਾਂ ਲੋਕਾਂ ਵਿੱਚ ਇਸ ਦਾ ਮਹਾਨ ਸਤਿਕਾਰ ਹੋਵੇਗਾ। ਹਿੰਦੂ, ਮੁਸਲਮ, ਚੀਨੀ, ਯੂਰਪੀਨੀ ਸਭ ਲੋਕ ਪਰਲੋਕ ਨਮਸਕਾਰਾਂ ਨਾਲ ਹਰ ਰੋਜ਼ ਸਤਿਕਾਰ ਕਰਨਗੇ। ਜਗਤ ਗੁਰੂ ਦਾ ਸਿਤਾਰਾ ਇਸ ਦੇ ਮਸਤਕ ਉੱਪਰ ਚਮਕ ਰਿਹਾ ਹੈ। ਅੰਮ੍ਰਿਤ ਬਾਣੀ ਦੱਸਦੀ ਹੈ, ਇਹ ਜ਼ੁਲਮ ਦਾ ਨਾਸ਼ ਕਰਨਗੇ। ਇਸ ਦਾ ਨਾਮ ਸਦਾ ਵਾਸਤੇ ਜਗਤ ਵਿੱਚ ਹੋਵੇਗਾ। ਸਭ ਦੁਨੀਆ ਨੂੰ ਹਰੀ ਭਗਵਾਨ ਜੀ ਦਾ ਨਾਮ ਦੇ ਕੇ ਭਵਜਲ ਸਾਗਰ ਤੋਂ ਪਾਰ ਕਰਨਗੇ। ਸਭ ਦੁਨੀਆ ਨੂੰ ਇਸ ਕਰਕੇ ਇੱਕ ਸਮਾਨ ਸਮਝਣਗੇ।
ਸਾਂਝੀਵਾਲ ਉਪਦੇਸ਼ ਦੇਣਗੇ ਤੇ ਆਪ ਹਰੀ ਭਗਵਾਨ ਜੀ ਦਾ ਨਾਮ ਜਪਣਗੇ ਤੇ ਹੋਰ ਪ੍ਰਾਣੀਆਂ ਨੂੰ ਨਾਮ ਜਪਾਉਣਗੇ। ਚੰਦ, ਸੂਰਜ, ਅਸਮਾਨ, ਜਲ, ਦੇਵਤੇ ਸਭ ਧਰਤੀ ਰਸਤਾ ਦੇਣਗੇ। ਨੌ ਨਾਥ ਚੁਰਾਸੀ ਸਿੱਧ, ਛੇ ਜਤੀ, ਬਵੰਜਾ ਵੀਰ, ਚੌਸਠ ਜੋਗਣੀ, ਭੂਤ ਪ੍ਰੇਤ ਅਤੇ ਸਭ ਦੇਵ ਦੇਵੀਆਂ, ਰਿਖੀ ਮੁਨੀ, ਪੀਰ ਪੈਗੰਬਰ, ਮਹਾਬਲੀ ਇਸ ਦੀ ਆਗਿਆ ਵਿੱਚ ਰਹਿਣਗੇ। ਇਹ ਆਪ ਖੁਦ ਹੀ ਹਰੀ ਭਗਵਾਨ ਜੀ ਸਭ ਦੁਨੀਆ ਦਾ ਉਧਾਰ ਕਰਨ ਲਈ ਆਏ ਹਨ। ਪਿਤਾ ਸੰਤੋਖ ਦਾਸ ਜੀ ਨੂੰ ਇਤਨੇ ਬਚਨ ਕਹਿੰਦੇ ਹੋਏ ਸੰਤ ਮਹਾਤਮਾ ਜੀ ਹਰੀ ਭਗਵਾਨ ਜੀ ਇੱਕਦਮ ਉਥੋਂ ਅਲੋਪ ਹੋ ਗਏ। ਜਿਸ ਵਕਤ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਦੇ ਜੀਵਾਂ ਨੂੰ ਤਾਰਨ ਦੇ ਲਈ ਆਏ, ਉਸ ਸਮੇਂ ਜਿਹੜੀ ਜ਼ੁਲਮ ਦੀ ਹਨੇਰੀ ਵਗਦੀ ਸੀ, ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਲੈਣ ਸਾਰ ਹੀ ਬੰਦ ਹੋ ਗਈ। ਰੱਬੀ ਨੂਰ ਨੇ ਦੁਨੀਆ ਵਿੱਚ ਜਦੋਂ ਆਪਣੇ ਨੂਰੀ ਕਿਰਨ ਖਿਲਾਰੇ, ਸਾਰੇ ਜਗਤ ਵਿੱਚ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਡੰਕੇ ਖੜਕ ਗਏ। ਸਾਰੇ ਸੰਸਾਰ ਅੰਦਰ ਗੁਰੂ ਜੀ ਦੀ ਅਪਾਰ ਮਹਿਮਾ ਦੀ ਚਰਚਾ ਹੋਣ ਲੱਗੀ। ਸ਼ਲੋਕ। ਪਾਏ ਚਰਨ ਕਰਤਾਰ ਜਹਾਨ ਅੰਦਰ, ਦੇਵ ਦੇਵੀਆਂ ਨੇ ਮੰਗਲ ਚਾਰ ਕੀਤਾ। ਪਾਏ ਚਰਨ ਕਰਤਾਰ ਜਹਾਨ ਅੰਦਰ, ਦੇਵ ਦੇਵੀਆਂ ਨੇ ਮੰਗਲ ਚਾਰ ਕੀਤਾ। ਬਣ ਗਏ ਅਸਮਾਨ ਦੇ ਚੰਦ ਤਾਰੇ, ਜਿਨ੍ਹਾਂ ਜਿਨ੍ਹਾਂ ਨੇ ਆਨ ਦੀਦਾਰ ਕੀਤਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।